ਬੀਤੇ ਦਿਨੀ ਅੰਮ੍ਰਿਤਸਰ ਦੇ 15 ਪ੍ਰਾਈਵੇਟ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਆਈ ਸੀ ਤੇ ਹੁਣ ਇਸ ਨੂੰ ਲੈ ਹੀ ਬੀਜੇਪੀ ਦੇ ਪੰਜਾਬ ਪ੍ਰਧਾਨ sunil jakhar ਨੇ ਭਗਵੰਤ ਮਾਨ ਨੂੰ, ਆਮ ਆਦਮੀ ਪਾਰਟੀ ਨੂੰ ਘੇਰ ਲਿਆ ਤੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ 'ਚ ਉਹਨਾਂ ਨੇ ਲਿਖਿਆ, ਪਹਿਲਾਂ ਪੁਲਿਸ ਥਾਣਿਆਂ ਨੂੰ ਧਮਾਕੇ ਨਾਲ ਉਡਾਉਣ ਦੀ ਧਮਕੀ ਮਿਲੀ, ਥਾਣਿਆਂ ਦੀਆਂ ਦੀਵਾਰਾਂ ਉੱਚੀਆਂ ਕਰ ਦਿੱਤੀਆਂ, ਹੁਣ ਸਕੂਲਾਂ ਨੂੰ ਅਜਿਹੀ ਧਮਕੀ ਮੇਲ ਆਈ, ਸਕੂਲ ਬੰਦ ਕਰ ਦਿੱਤੇ। ਅਜਿਹਾ ਤਾਂ ਪੰਜਾਬ ਦੇ ਕਾਲੇ ਦੌਰ 'ਚ ਵੀ ਸੁਣਨ ਨੂੰ ਨਹੀਂ ਸੀ ਮਿਲਦਾ। ਆਪ ਦੀ ਅਨਾੜੀ ਸਰਕਾਰ ਪੰਜਾਬ ਨੂੰ ਕਿਸ ਦਿਸ਼ਾ 'ਚ ਲੈ ਕੇ ਜਾ ਰਹੀ ਹੈ? ਅਪਰਾਧੀਆਂ 'ਚ ਸਰਕਾਰ ਦਾ ਡਰ ਹੀ ਖਤਮ ਹੋ ਗਿਆ ਤੇ ਮੁੱਖ ਮੰਤਰੀ ਦਿੱਲੀ ਵਾਲਿਆਂ ਦੇ ਡਰ 'ਚ ਖੁਦ ਕੋਈ ਫੈਸਲਾ ਵੀ ਨਹੀਂ ਲੈ ਸਕਦਾ ਹਨ। ਤੇ ਇਹ ਵੱਡੇ ਜਿਹੜੇ ਗੱਲ ਹੈਗੀ ਆ sunil jakhar ਵੱਲੋਂ ਆਖੀ ਗਈ ਹੈ ਤੇ ਸਾਫ਼ ਤੌਰ ਤੇ ਗੱਲ ਕਹੀ ਗਈ ਕਿ ਹੁਣ ਪੰਜਾਬ 'ਚ ਕਿਸੇ ਨੂੰ ਵੀ ਜਿਹੜਾ ਹੈਗਾ ਸਰਕਾਰ ਦਾ ਤੇ ਕਾਨੂੰਨ ਦਾ ਡਰ ਹੀ ਨਹੀਂ ਰਿਹਾ, ਕਿਉਂਕਿ ਜੇ ਗੱਲ ਕਰੀਏ ਪੰਜਾਬ 'ਚ ਲਗਾਤਾਰ ਆਏ ਦਿਨ ਫਿਰੌਤੀਆਂ ਮੰਗਣੀਆਂ, ਗੋਲੀਆਂ ਚੱਲਣੀਆਂ ਤੇ ਉਸ ਤੋਂ ਬਾਅਦ ਬੰਬ ਦੀਆਂ ਧਮਕੀਆਂ, ਇਸ ਚੀਜ਼ ਦੀਆਂ ਧਮਕੀਆਂ ਜਿਹੜੀ ਹੈਗੀ ਆਮ ਜਿਹੀ ਗੱਲ ਹੋ ਗਈ ਹੈ। ਤੇ ਬੀਤੇ ਕੱਲ੍ਹ ਹੀ ਅੰਮ੍ਰਿਤਸਰ ਦੇ 15 ਸਕੂਲਾਂ ਨੂੰ ਜਿਹੜੀ ਹੈਗੀ ਆ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ। ਹਾਲਾਂਕਿ ਉਸ ਤੋਂ ਬਾਅਦ ਸੀਪੀ ਅੰਮ੍ਰਿਤਸਰ ਨੇ ਕਿਹਾ ਕਿ ਫੇਕ ਸੀਗੀ, ਆਪਾਂ ਜਾਂਚ ਕਰ ਰਹੇ ਹਾਂ, ਲੇਕਿਨ ਇਹੋ ਜਿਹੀਆਂ ਘਟਨਾ ਜਿਹੜੀ ਹੈਗੀ ਬਾਰ-ਬਾਰ ਪੰਜਾਬ 'ਚ ਵਾਪਰ ਰਹੀਆਂ ਤੇ ਉਹ ਵੱਡੇ ਸਵਾਲ ਕਾਨੂੰਨ ਵਿਵਸਥਾ 'ਤੇ ਖੜ੍ਹੇ ਕਰਦੀਆਂ ਨੇ। ਪੰਜਾਬ ਦੀ ਜਿਹੜੀ ਭਗਵੰਤ ਸਰਕਾਰ ਆ ਉਸ 'ਤੇ ਖੜ੍ਹੀਆਂ ਹੁੰਦੇ ਨੇ ਤੇ ਲਗਾਤਾਰ ਵਿਰੋਧੀ ਜਿਹੜੇ ਹੈਗੇ ਇਸ ਨੂੰ ਲੈ ਕੇ ਪੰਜਾਬ ਸਰਕਾਰ 'ਤੇ ਨਿਸ਼ਾਨਾ ਸਾਧਦੇ ਰਹਿੰਦੇ ਨੇ ਤੇ ਵੱਡੇ ਸਵਾਲ ਚੁੱਕਦੇ ਨੇ। ਇਸੇ ਵਿਚਕਾਰ ਹੀ ਹੁਣ ਇਸ ਦਾ ਫਾਇਦਾ ਚੁੱਕਦੇ ਹੋਏ sunil jakhar ਨੇ ਵੀ ਦੁਬਾਰਾ ਤੋਂ ਵੱਡੇ ਸਵਾਲ ਜਿਹੜੇ ਹੈਗੇ ਭਗਵੰਤ ਸਰਕਾਰ 'ਤੇ ਖੜ੍ਹੇ ਕੀਤੇ ਨੇ ਕਿ ਆਖਿਰਕਾਰ ਪੰਜਾਬ ਦਾ ਹਾਲ ਇੰਨਾ ਮਾੜਾ ਹੋ ਗਿਆ ਕਿ ਹੁਣ ਕਿਸੇ ਨੂੰ ਵੀ ਡਰ ਨਹੀਂ ਆ। ਤੇ ਉਹਨਾਂ ਨੇ ਸਾਫ਼ ਤੌਰ 'ਤੇ ਇਹ ਗੱਲ ਆਖਿਆ ਕਿ ਕਾਲੇ ਦੌਰ 'ਚ ਜਦੋਂ ਪੰਜਾਬ ਬੁਰੇ ਸੀ ਉਦੋਂ ਵੀ ਇਹੋ ਜਿਹੇ ਹਾਲਾਤ ਵੇਖਣ ਨੂੰ ਨਹੀਂ ਮਿਲੇ ਜੋ ਹਾਲਾਤ ਹੁਣ ਪੰਜਾਬ ਦੇ ਬਣ ਗਏ ਨੇ ਕਿ ਰੋਜ਼ ਕੋਈ ਨਾ ਕੋਈ ਇਹੋ ਜਿਹੀ ਘਟਨਾ ਜਿਹੜੀ ਹੈਗੀ ਪੰਜਾਬ 'ਚ ਵਾਪਰ ਰਹੀ ਹੈ, ਗੋਲੀਆਂ ਵੀ ਚੱਲਦੀਆਂ ਨੇ ਤੇ ਉਸ ਤੋਂ ਬਾਅਦ ਹੁਣ ਜਿਹੜੀ ਬੰਬ ਨਾਲ ਉਡਾਉਣ ਦੀ ਧਮਕੀ ਹੈ ਥਾਣਿਆਂ ਨੂੰ ਤਾਂ ਇੰਨੀ ਵਾਰ ਮਿਲ ਚੁੱਕੀ ਹੈ ਤੇ ਉਸ ਤੋਂ ਬਾਅਦ ਪੁਲਿਸ ਕਹਿ ਦਿੰਦੀ ਹੈ ਕਿ ਆਪਾਂ ਜਿਹੜੇ ਹੈਗੇ ਤਾਂ ਟਾਇਰ ਫਟਿਆ ਸੀ, ਇੰਝ ਕੁਛ ਨਹੀਂ, ਬਲਾਸਟ ਵੀ ਜੇ ਗੱਲ ਕਰੀਏ। ਤੇ ਹੁਣ ਉਸ ਵਿਚਕਾਰ ਹੀ sunil jakhar ਨੇ ਫਿਰ ਤੋਂ ਇਹ ਵੱਡੇ ਸਵਾਲ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਖੜ੍ਹੇ ਕੀਤੇ ਨੇ, ਭਗਵੰਤ ਸਰਕਾਰ 'ਤੇ ਖੜ੍ਹੇ ਕੀਤੇ ਨੇ। ਸਾਫ਼ ਤੌਰ 'ਤੇ ਉਹਨਾਂ ਨੇ ਜਿਹੜਾ ਹੈਗਾ ਜਿਹੜੀ ਪੰਜਾਬ ਸਰਕਾਰ ਹੈ ਉਸ 'ਤੇ ਨਿਸ਼ਾਨਾ ਸਾਧਿਆ ਤੇ ਸਾਫ਼ ਤੌਰ 'ਤੇ ਕਿਹਾ ਕਿ ਹੁਣ ਜਿਹੜੀ ਹੈਗੀ ਹੈ ਪੰਜਾਬ 'ਚ ਕਿਸੇ ਨੂੰ ਵੀ ਡਰ ਨਹੀਂ ਰਿਹਾ ਤੇ ਇਹੋ ਜਿਹਾ ਮਾਹੌਲ ਜਿਹੜਾ ਹੈਗਾ ਪੰਜਾਬ ਦਾ ਇੰਨਾ ਖਰਾਬ ਹੋ ਗਿਆ ਕਿ ਇੱਦਾਂ ਦੀਆਂ ਵਾਰਦਾਤਾਂ ਜਿਹੜੀ ਹੈ ਆਮ ਜਿਹੀ ਗੱਲ ਹੋ ਗਈ। ਫਿਲਹਾਲ ਹੁਣ ਪੰਜਾਬ ਸਰਕਾਰ ਨੂੰ ਇਸ 'ਤੇ ਜਿਹੜਾ ਹੈਗਾ ਧਿਆਨ ਦੇਣ ਦੀ ਜ਼ਰੂਰ ਲੋੜ ਹੈ, ਲੇਕਿਨ ਹੁਣ ਦੇਖਣਾ ਹੋਵੇਗਾ ਕਿ ਇੱਥੇ ਭਗਵੰਤ ਮਾਨ ਵੱਲੋਂ ਜਾਂ ਆਮ ਆਦਮੀ ਪਾਰਟੀ ਦੇ ਕਿਸੇ ਮੰਤਰੀ ਵੱਲੋਂ ਕੋਈ ਬਿਆਨ ਜਾਂ ਕੋਈ ਜਵਾਬ ਆਉਂਦਾ ਨਹੀਂ ਕਿ। ਬਾਕੀ ਤੁਹਾਡਾ ਇਸ ਖਬਰ 'ਤੇ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.